ਹਾਂਜੀ, ਜਿੱਦਾਂ ਕਿ ਆਪਾਂ ਮੈਂ ਬੇਈਮਾਨ ਦੇ ਵਿੱਚ ਦੇਖਿਆ ਹੈ ਕਿ ਉਸ ਦਾ ਭਰਾ ਇੱਕ ਤਾਂ ਮੁੱਕਰ ਗਿਆ ਹੁੰਦਾ ਹੈ ਤੇ ਜਿਹੜੀ ਗਗਨ ਉਹਨਾਂ ਨੇ ਵਿਆਹੀ ਹੁੰਦੀ ਹੈ ਤੇ ਉਹ ਵੀ ਬਹੁਤ ਲਾਲਚੀ ਘਰੇ ਵਿਆਹ ਲਈ ਹੁੰਦੀ ਹੈ। ਜਿਹੜਾ ਉਸ ਦਾ ਪ੍ਰਾਹੁਣਾ ਹੁੰਦਾ ਹੈ, ਉਹ ਐਵੇਂ ਹੀ ਆਂਢ ਗੁਆਂਢ ਨਿਕਲ ਰਿਹਾ ਹੁੰਦਾ ਹੈ ਤੇ ਕਹਿੰਦਾ ਹੈ, ਇਹਨਾਂ ਨੇ ਪਤਾ ਨਹੀਂ ਬੂਹਾ ਕਿਉਂ ਚੌੜਾ ਕਰਾ ਤਾ। ਤੇ ਉਹ ਮੁੰਡਾ ਦੱਸਦਾ ਹੈ ਕਿ ਮੇਰੇ ਸਹੁਰਿਆਂ ਨੇ ਮੈਨੂੰ ਵੱਡੀ ਗੱਡੀ ਦੇਣੀ ਹੈ, ਇਸ ਕਰਕੇ ਮੈਂ ਬੂਹਾ ਖੁੱਲ੍ਹਾ ਕਰਾਇਆ ਹੈ। ਉਹ ਕਹਿੰਦਾ, ਦੇਖੀ ਕਿਤੇ ਮੇਰੇ ਵਾਲੀ ਨਾ ਹੋ ਜਾਏ। ਉਹ ਕਹਿੰਦਾ, ਨਹੀਂ, ਤੇਰੇ ਵਾਲੀ ਨਹੀਂ, ਉਹਨਾਂ ਨੇ ਤਾਂ ਸਾਈ ਵੀ ਬੁੱਕ ਕਰਵਾ ਦਿੱਤੀ ਹੈ। ਇੱਥੇ ਹੀ ਉਹ ਆਪਣੀ ਕਿਸਮਤ ਨੂੰ ਸੋਚਦਾ ਹੋਇਆ ਤੇ ਨਾਲੇ ਗਗਨ ਦੇ ਭਰਾਵਾਂ ਨੂੰ ਗਾਲਾਂ ਕੱਢਦਾ ਹੁੰਦਾ ਹੈ। ਦੂਜੇ ਪਾਸੇ ਰਾਜ ਆਪਣੇ ਜਿਹੜਾ ਕਿੱਲਾ ਹੁੰਦਾ ਉਸ ਨੂੰ ਤਾਰਾਂ ਵਗੈਰਾ ਲਾ ਰਿਹਾ ਹੁੰਦਾ ਹੈ ਤੇ ਉੱਥੇ ਹੀ ਉਸ ਤੋਂ ਪੈਸੇ ਲੈਣ ਵਾਸਤੇ ਲਾਲਾ ਆ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਇਹ ਤਾਰਾਂ ਤੂਰਾਂ ਲਾਉਣ ਦੀ ਹੁਣ ਤੈਨੂੰ ਲੋੜ ਨਹੀਂ, ਮੈਂ ਆਪੇ ਸਾਰਾ ਕੁਝ ਕਰ ਲਵਾਂਗਾ, ਮੈਂ ਪਟਵਾਰੀ ਨਾਲ ਗੱਲ ਕਰ ਰੱਖੀ ਹੈ। ਤੇ ਰਾਜ ਕਹਿੰਦਾ ਹੈ, ਇਹ ਮੇਰੀ ਜ਼ਮੀਨ ਨਹੀਂ, ਇਹ ਮੇਰੇ ਭਰਾ ਦੀ, ਮੈਂ ਤਾਂ ਬਸ ਉਸ ਦੀ ਰਾਖੀ ਕਰਨ ਲਈ ਆ। ਉਹ ਕਹਿੰਦਾ, ਰਾਖੀ ਤਾਂ ਭਾਵੇਂ ਤੂੰ ਕਰਨ ਲਈ ਹੈ, ਜਿਵੇਂ ਵੀ ਮੇਰੇ ਕੋਲ ਜੋ ਵੀ ਫਰਦਾਂ ਪਈਆਂ ਮੈਂ ਉਸ ਦੇ ਨਾਮ ਤੇ ਮੈਂ ਲੈ ਲੈਣਾ ਹੈ। ਉਹ ਕਹਿੰਦਾ, ਤੂੰ ਕੋਈ ਨਾ, ਬਸ ਸਬਰ ਰੱਖ ਥੋੜ੍ਹਾ ਜਿਹਾ, ਮੈਂ ਗੱਲ ਕਰਕੇ ਤੈਨੂੰ ਥੋੜ੍ਹੇ ਬਹੁਤੇ ਪੈਸੇ ਦੇ ਦੇਵਾਂਗਾ, ਤੇਰੇ ਪੈਸੇ ਲਾਹ ਦੇਵਾਂਗਾ ਤੇ ਤੂੰ ਇਹ ਕੰਮ ਨਾ ਕਰ, ਮੈਨੂੰ ਇੱਕ ਦੋ ਦਿਨਾਂ ਦੇ ਟਾਈਮ ਦੀ ਮੋਹਲਤ ਦੇ। ਇੱਧਰ ਅਮਨ ਜਿਹੜੀ ਹੁੰਦੀ ਹੈ, ਉਹ ਮਸ਼ੀਨ ਤੇ ਕੱਪੜੇ ਸਿਉਂ ਰਹੀ ਹੁੰਦੀ ਹੈ ਤੇ ਜਿਹੜੀ ਉਸਦੀ ਗਵਾਂਢਣ ਨਵਜੋਤ ਹੁੰਦੀ ਹੈ, ਉਹ ਆ ਜਾਂਦੀ ਹੈ ਤੇ ਉਹ ਆਣ ਕੇ ਉਸਦੇ ਕੋਲ ਬੈਠਦੀ ਹੈ ਤੇ ਨਾਲੇ ਕਹਿੰਦੀ ਹੈ ਕਿ ਹਾਂ ਕਿ ਮੇਰਾ ਵੀ ਭੈਣੇ ਸੂਟ ਸਿਉਂ ਦੇ, ਵੇਖ ਲਾ ਆਹ ਸੂਟ ਲੈ ਕੇ ਆਈ ਹਾਂ, ਦੇਖ ਖਾਂ ਵਾਹਵਾ। ਉਹ ਕਹਿੰਦੀ, ਹਾਂ ਵਧੀਆ ਹੈ। ਤੇ ਉਹ ਕਹਿੰਦੀ, ਕਦੋਂ ਚਾਹੀਦਾ ਹੈ? ਤੇ ਉਹ ਕਹਿੰਦੀ, ਬੁੱਧਵਾਰ ਤੱਕ ਚਾਹੀਦਾ। ਨਾਲੇ ਹੀ ਉੱਥੇ ਉਹ ਗਗਨ ਦੀਆਂ ਗੱਲਾਂ ਕਰਨ ਲੱਗ ਪੈਂਦੀ ਹੈ ਕਿ ਤੂੰ ਸੱਚੀ ਸੈ ਭੈਣੇ, ਉਹ ਤਾਂ ਉਹੋ ਜਿਹੇ ਨਿਕਲੇ, ਉਹ ਤਾਂ ਲਾਲਚੀ ਨੇ, ਕਦੇ ਕੁੜੀ ਨੂੰ ਆਹ ਲੈ ਕੇ ਦੇ, ਕਦੇ ਉਹ, ਐਵੇਂ ਹੀ ਕਹਿੰਦੇ ਨੇ। ਉਹ ਕਹਿੰਦੀ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਭੈਣੇ, ਉਦੋਂ ਜੇ ਤੁਸੀਂ ਵੇਖ ਪਰਖ ਲੈਂਦੇ ਤੇ ਉਹਨੂੰ ਸੌਖੇ ਹੁੰਦੇ, ਹੁਣ ਤੁਸੀਂ ਕੀ ਕਰੋਗੇ? ਕਹਿੰਦੀ, ਕੋਈ ਨਾ, ਆਪਾਂ ਇੱਕ ਦੋ ਦਿਨਾਂ ਤੱਕ ਚੱਲਾਂਗੀਆਂ, ਨਾਲੇ ਕੁੜੀ ਨੂੰ ਲੈ ਆਵਾਂਗੀਆਂ ਤੇ ਨਾਲੇ ਆਪਾਂ ਉਸ ਦੀ ਸੱਸ ਨੂੰ ਚੰਗਾ ਸਬਕ ਸਿਖਾ ਕੇ ਆਵਾਂਗੀਆਂ ਤੇ ਇਹਨਾਂ ਤੇ ਵੀਰ ਨੂੰ ਨਹੀਂ ਨਹੀਂ ਦੱਸਣਾ, ਜੇ ਫਿਰ ਕੰਮ ਸਹਿਬਤ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਦੱਸਾਂਗੀਆਂ। ਉਹ ਕਹਿੰਦੀ ਹੈ, ਚੱਲ ਠੀਕ ਹੈ, ਆਪਾਂ ਚੱਲਾਂਗੇ। ਦੂਜੇ ਪਾਸੇ ਗਗਨ ਤੋਂ ਚੀਜ਼ਾਂ ਮੰਗਵਾਉਣ ਦੇ ਉਪਾਅ ਸੋਚਦੇ ਹੋਏ ਉਸਦਾ ਉਸਦੀ ਮਾਂ ਦੋਵੇਂ ਬੈਠੇ ਹੁੰਦੇ ਨੇ ਤੇ ਉਹ ਕਹਿੰਦਾ ਹੈ ਕਿ ਮੈਂ ਤਾਂ ਇਹਨੂੰ ਕੁੱਟ ਕੇ ਵੀ ਵੇਖ ਲਿਆ ਹੈ ਤੇ ਕਹਿੰਦੀ ਹੈ, ਮੇਰੇ ਭਰਾਵਾਂ ਕੋਲ ਕੁਛ ਨਹੀਂ ਹੈਗਾ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਇਹਨਾਂ ਭਰਾ ਪੈਸੇ ਭੇਜਦਾ ਹੈ, ਮਿਲਦਾ ਵਰਤਦਾ ਹੈ, ਇਹ ਆਪਾਂ ਨੂੰ ਹੀ ਝੂਠ ਮਾਰਦੇ ਨੇ। ਮੈਂ ਵੈਸੇ ਇਸਦੇ ਭਰਾ ਨੂੰ ਗੱਲਾਂ ਗੱਲਾਂ 'ਚ ਕਹਿ ਦਿੱਤਾ ਸੀ ਕਿ ਮੈਂ ਤਾਂ ਸੋਚਿਆ ਸੀ ਕਿ ਮੈਨੂੰ ਵੀ ਕੋਈ ਸਹਾਰਾ ਲੱਗੇਗਾ, ਪਰ ਇਹ ਤਾਂ ਉਲਟਾ ਹੀ ਹੋ ਗਿਆ। ਤੇ ਉਹ ਕਹਿੰਦਾ ਹੈ, ਨਹੀਂ, ਉਹ ਮੈਨੂੰ ਕੋਈ ਵੀ ਫੋਨ ਕਾਲ ਸਾਨੂੰ ਨਹੀਂ ਕਰਦਾ। ਤੇ ਇੱਥੇ ਹੀ ਇਹ ਸੋਚਦੀ ਹੈ ਕਿ ਕਿਸ ਤਰ੍ਹਾਂ ਇਸ ਨੂੰ ਆਪਾਂ ਇਹਨੂੰ ਆਪਦੇ ਕਬਜ਼ੇ 'ਚ ਲਵਾਂ ਤੇ ਕਿਸ ਤਰ੍ਹਾਂ ਇਹਨਾਂ ਦਾ ਸਮਾਨ ਕਢਾਵਾਂ। ਇਹ ਸੋਚਦੀ ਹੁੰਦੀ ਹੈ ਕਿ ਇਹਨੂੰ ਕਿ ਕਿੱਦਾਂ ਦਬਾਅ ਪਾਵਾਂ, ਇਹਦੇ ਪੇਕਿਆਂ ਤੱਕ ਕਿਵੇਂ ਗੱਲ ਪਹੁੰਚਾਈ ਜਾਵੇ ਕਿ ਇਹਦੇ ਪੈਂਦੀਆਂ ਨੇ ਤੇ ਇਹਨੂੰ ਸਮਾਨ ਵੱਧ ਤੋਂ ਵੱਧ ਦਿੱਤਾ ਦੇਣ। ਇੱਧਰ ਫਿਰ ਉਹ ਜਿਹੜਾ ਉਹਨਾਂ ਦਾ ਭਰਾ ਬਾਹਰੋਂ ਆਣ ਕੇ ਘਰ ਜਵਾਈ ਬਣ ਕੇ ਰਹਿ ਰਿਹਾ ਹੁੰਦਾ ਹੈ ਤੇ ਉਸਦਾ ਮਾਮਾ ਸਹੁਰਾ ਕਹਿ ਰਿਹਾ ਹੁੰਦਾ ਹੈ ਕਿ ਹਾਂ ਕਿ ਤੂੰ ਭਾਈ ਇਹ ਕੋਈ ਕੰਮ ਕਾਰ ਸਟਾਰਟ ਕਰ, ਐਵੇਂ ਵਿਹਲੇ ਬੈਠਿਆਂ ਤਾਂ ਨਹੀਂ ਗੁਜ਼ਾਰਾ ਹੋਣਾ। ਤੇ ਉਹ ਕਹਿੰਦਾ, ਮੈਂ ਸੋਚ ਰਿਹਾ ਹਾਂ, ਨਹੀਂ ਤੇ ਦੋ ਚਾਰਾਂ ਮਹੀਨਿਆਂ ਤੱਕ ਮੈਂ ਤੇ ਮੇਰੀ ਘਰਵਾਲੀ ਤੇ ਅਸੀਂ ਬਾਹਰ ਹੀ ਚਲੇ ਜਾਂਦੇ ਹਾਂ ਅਤੇ ਫਿਰ ਮਾਂ ਨੂੰ ਵੀ ਸੱਦ ਲਾਂਗੇ। ਅਤੇ ਉਸ ਦਾ ਮਾਮਾ ਕਹਿੰਦਾ, ਨਹੀਂ, ਬਾਹਰ ਵਾਲਾ ਤਾਂ ਪਾਊ ਵਰਕਾ ਪਾੜ ਦੇ, ਤੂੰ ਇੱਥੇ ਹੀ ਕੋਈ ਕੰਮ ਸਟਾਰਟ ਕਰ। ਫਿਰ ਉਹ ਕਹਿੰਦਾ ਹੈ ਕਿ ਹਾਂ, ਮੈਂ ਰੈਸਟੋਰੈਂਟ ਦਾ ਕੋਈ ਪ੍ਰੋਗਰਾਮ ਬਣਾ ਰਿਹਾ ਹਾਂ, ਕੋਈ ਤੁਸੀਂ ਮੈਨੂੰ ਥਾਂ ਦੇਖ ਕੇ ਦਿਓ ਅਤੇ ਮੈਂ ਉਹ ਸ਼ੁਰੂ ਕਰਾਂ। ਅਤੇ ਇੱਥੇ ਹੀ ਉਹ ਕਹਿੰਦਾ ਹੈ, ਠੀਕ ਹੈ, ਮੈਂ ਹੁਣੇ ਹੀ ਕੋਈ ਦੇਖ ਕੇ ਤੈਨੂੰ ਦੱਸਦਾ ਹਾਂ ਅਤੇ ਫਿਰ ਆਪਾਂ ਕੱਲ੍ਹ ਪਰਸੋਂ ਵੇਖ ਆਵਾਂਗੇ। ਇੱਧਰ ਗਗਨ ਦੀ ਸੱਸ ਉਸ ਨੂੰ ਕਹਿੰਦੀ ਹੈ ਕਿ ਭਾਈ, ਆਪਦਾ ਸਮਾਨ ਪੈਕ ਕਰ ਅਤੇ ਇੱਥੋਂ ਤੁਰਦੀ ਬਣ, ਅਸੀਂ ਨਹੀਂ ਤੈਨੂੰ ਰੱਖਣਾ, ਅਸੀਂ ਨਾ ਹੀ ਤੈਨੂੰ ਰੱਖੀਏ ਅੱਜ ਅਤੇ ਨਾ ਹੀ ਕੱਲ੍ਹ। ਤੇਰੇ ਸਹੁਰਿਆਂ ਨੇ ਦਿੱਤਾ ਵੀ ਕੀ ਹੈ ਅਤੇ ਸਾਰਾ ਪਿੰਡ ਸਾਨੂੰ ਮਿਹਣੇ ਮਾਰਦਾ, ਅਸੀਂ ਆਪਦਾ ਹੀਰੇ ਵਰਗਾ ਪੁੱਤ ਤੇਰੇ ਪਿੱਛੇ ਗਵਾ ਦਿੱਤਾ ਹੈ। ਅਤੇ ਉਹ ਕਹਿੰਦੀ ਹੈ ਕਿ ਨਾਲੇ ਤੂੰ ਆਪਦੀ ਭਰਜਾਈ ਤੋਂ ਮੇਰੇ ਮੁੰਡੇ ਨੂੰ ਗੱਲਾਂ ਕਰਾਉਣੀ ਹੈ, ਤੂੰ ਉਹਨੂੰ ਰੋਕ ਨਹੀਂ ਸਕਦੀ ਸੀ ਕਿ ਕਾਹਤੋਂ ਮੇਰੀ ਮੁੰਡੇ ਨੂੰ ਗੱਲਾਂ ਸੁਣਾਉਂਦੀ ਹੈ, ਤੂੰ ਭੋਰਾ ਵੀ ਨਹੀਂ ਕੁਝ ਕਹਿ ਸਕਦੀ। ਦੇਖਾਂ ਕਿ ਮੇਰੇ ਭਰਾ ਮੇਰੀ ਹਰੇਕ ਗੱਲ ਮੰਨਦੇ ਨੇ ਅਤੇ ਨਾਲੇ ਜੋ ਮੈਂ ਕਹਿ ਦਾਂ ਉਹ ਮੈਂ ਆਪਦੇ ਘਰ ਵਾਲੇ ਨੂੰ ਕਿਸੇ ਤੋਂ ਗੱਲ ਨਹੀਂ ਕਰਨ ਦਿੰਦੀ। ਇਸ ਤਰ੍ਹਾਂ ਕਹਿੰਦੀ ਹੈ ਅਤੇ ਗਗਨ ਕਹਿੰਦੀ ਹੈ ਕਿ ਉਹ ਤਾਂ ਉਹਦੀ ਭੈਣਾਂ ਵਰਗੀ ਹੈ ਅਤੇ ਉਸ ਨੂੰ ਸਮਝਾਉਂਦੀ ਸੀ ਕਿ ਇੱਦਾਂ ਨਹੀਂ ਕਰੀਦਾ, ਤੁਹਾਡਾ ਵੀ ਮੁੰਡਾ ਬਦ ਦੋ ਮੂੰਹਾਂ ਏ ਅਤੇ ਉਹਨੂੰ ਕਹਿ ਦਿੱਤਾ ਕਿ ਠੀਕ ਹੈ ਅਤੇ ਪਰ ਹੁਣ ਮੈਨੂੰ ਉਸ ਤੋਂ ਵੀ ਜ਼ਿਆਦਾ ਤੰਗ ਕਰਦਾ ਹੈ। ਅਤੇ ਉਹ ਕਹਿੰਦੀ, ਕਿਉਂ ਨਾ ਕਰੇ, ਜਾਂ ਤਾਂ ਸਾਡੀਆਂ ਜਿਹੜੀਆਂ ਅਸੀਂ ਗੱਲਾਂ ਕਹਿੰਦੇ ਉਹਨਾਂ 'ਤੇ ਫੁੱਲ ਚੜ੍ਹਾਇਆ ਕਰ, ਨਹੀਂ ਤਾਂ ਫਿਰ ਇੱਥੋਂ ਤੁਰਦੀ ਬਣ। ਦੂਜੇ ਪਾਸੇ ਇੱਧਰ ਸਰਪੰਚ ਫੁੱਲਾਂ ਬੂਟਿਆਂ ਵਿੱਚ ਹੁੰਦਾ ਹੈ ਅਤੇ ਉੱਥੇ ਹੀ ਲਾਲਾ ਆ ਜਾਂਦਾ ਅਤੇ ਉਹ ਸੋਚਦਾ ਹੈ ਕਿ ਤੂੰ ਕਿੱਧਰ ਆ ਗਿਆ ਹੈ, ਹੁਣ ਇਹ ਨਹੀਂ ਹੁੰਦੇ ਜਿਹੜੇ ਫਲ ਬੂਟੇ ਹੈਗੇ ਨੇ, ਤੂੰ ਤਾਂ ਬਸ ਤੇਰੀ ਤਾਂ ਨੀਅਤ ਹੀ ਮਾੜੀ, ਤੂੰ ਇਹਨਾਂ 'ਤੇ ਨੀਅਤ ਲੈ ਕੇ ਬਹਿ ਜਾਂਦਾ ਹੈ। ਅਤੇ ਉਹ ਕਹਿੰਦਾ, ਤੂੰ ਲਾਲੇ ਨੂੰ ਐਵੇਂ ਕਿਉਂ ਬੋਲਦਾ ਹੈ? ਅਤੇ ਫਿਰ ਉਹ ਕਹਿੰਦਾ ਹੈ ਕਿ ਮੈਂ ਪਲੋਟਾਂ ਵਿੱਚ ਹੋਰ ਇੰਨਾ ਪੈਸਾ ਲਾ ਦਿੱਤਾ ਹੈ। ਉਹ ਕਹਿੰਦਾ, ਤੈਨੂੰ ਮੈਂ ਮਾਰ ਦਾਂਗਾ, ਤੇਰੇ ਮੈਂ ਸਾਰੇ ਟੱਬਰ ਨੂੰ ਖਿਲਾਰ ਦੇਵਾਂਗਾ ਜਿਹੋ ਜਿਹੇ ਤੇਰੇ ਕੰਮ ਨੇ। ਉਹ ਕਹਿੰਦਾ, ਮੈਨੂੰ ਤਾਂ ਮਾਰ ਦੇਂਗਾ ਅਤੇ ਪਰ ਤੇਰੇ ਫਿਰ ਪਲੋਟਾਂ ਦਾ ਵੀ ਕੀ ਬਣੇਗਾ, ਉਹ ਵੀ ਵਿੱਚੇ ਹੀ ਰਹਿ ਜਾਣਗੇ। ਇੱਧਰ ਦੋਵੇਂ ਭੈਣਾਂ ਗੱਲਾਂ ਕਰ ਰਹੀਆਂ ਹੁੰਦੀਆਂ ਨੇ। ਉਹ ਕਹਿੰਦੀ ਹੈ ਕਿ ਤੂੰ ਆਪਦੀ ਕੁੜੀ ਨੂੰ ਬੜੇ ਸਿਰ 'ਤੇ ਚੜ੍ਹਾ ਰੱਖਿਆ ਹੋਇਆ, ਵੱਡੀ ਭੈਣ ਛੋਟੀ ਨੂੰ ਕਹਿੰਦੀ, ਕੀ ਹੋ ਗਿਆ, ਫਿਰ ਕੀ ਹੋ ਗਿਆ ਜੇ ਘੁੰਮ ਕੇ ਆਏ, ਹੁਣ ਲੀੜਾ ਕੱਪੜਾ ਵੀ ਤਾਂ ਮੈਂ ਹੀ ਧੋਣਾ ਏ, ਮੈਂ ਹੀ ਰੱਖਣਾ ਜੇ, ਫਿਰ ਕੀ ਹੋ ਗਿਆ? ਉਹ ਕਹਿੰਦੀ, ਹਾਂ, ਤੂੰ ਤਾਂ ਇੱਦਾਂ ਰੋਜ਼ ਰੋਜ਼ ਦਾ ਹੀ ਉਹਨਾਂ ਨੂੰ ਤੋਰੀ ਰੱਖੇਂਗੀ, ਕਦੇ ਇੱਧਰ ਨੂੰ ਚਲੇ ਜਾਓ, ਕਦੇ ਉੱਧਰ ਨੂੰ ਚਲੇ ਜਾਓ, ਤੂੰ ਬਸ ਇਹਨਾਂ ਦੀ ਨੌਕਰਾਣੀ ਬਣੀ ਰਹੀ। ਉਹ ਕਹਿੰਦੀ, ਨਹੀਂ, ਮੈਂ ਕੋਈ ਨੌਕਰਾਣੀ ਨਹੀਂ ਬਣੀ, ਜਿੰਨਾ ਚਿਰ ਮੇਰੇ ਹੱਡ ਪੈਰ ਚੱਲਦੇ ਨੇ ਮੈਂ ਕਰਾਂਗੀ। ਮੈਂ ਵੀ ਭਰਾ ਨਾਲ ਗੱਲ ਕਰਦੀ ਕਿ ਇਹਨੂੰ ਕੋਈ ਸਮਝਾ ਕੇ ਜਾ ਕਿ ਨਾ ਇੰਨਾ ਬੋਲਿਆ ਕਰੇ। ਅਤੇ ਕਹਿੰਦੀ ਹੈ, ਠੀਕ ਹੈ, ਤੂੰ ਕੀ ਸਮਝਾਉਣਾ ਹੈ, ਮੈਂ ਉਹਨੂੰ ਕਹਿੰਦੀ ਹਾਂ ਕਿ ਇਹਨੂੰ ਕੋਈ ਮੱਤ ਦੇ। ਇਸੇ ਤਰ੍ਹਾਂ ਇਹ ਆ ਦੋਵੇਂ ਭੈਣਾਂ ਆਪਸ ਵਿੱਚ ਬਹਿਸ ਕਰ ਰਹੀਆਂ ਹੁੰਦੀਆਂ ਨੇ ਅਤੇ ਰਾ ਉੱਧਰ ਅਮਨ ਆਪਣੀ ਨਨਾਣ ਨਾਲ ਗੱਲਾਂ ਕਰ ਰਹੀ ਹੁੰਦੀ ਫੋਨ 'ਤੇ ਅਤੇ ਉਹ ਦੱਸ ਦਿੰਦੀ ਹੈ ਕਿ ਹਾਂ, ਮੈਨੂੰ ਹੁਣ ਬਹੁਤ ਜ਼ਿਆਦਾ ਤੰਗ ਕਰਦੇ ਨੇ, ਕੁੱਟਮਾਰ ਵੀ ਕਰਦੇ ਨੇ ਅਤੇ ਨਾਲੇ ਸੋਨੇ ਦੀਆਂ ਚੈਨਾਂ ਮੰਗਦੇ ਨੇ। ਅਤੇ ਉਹ ਕਹਿੰਦੀ, ਕੋਈ ਗੱਲ ਨਹੀਂ, ਤੇਰਾ ਭਰਾ ਆਉਂਦਾ ਫਿਰ ਮੈਂ ਉਸ ਨਾਲ ਗੱਲ ਕਰਦੀ ਹਾਂ ਅਤੇ ਫਿਰ ਤੈਨੂੰ ਕੁਝ ਦੱਸਦੀ ਹਾਂ। ਉੱਧਰੋਂ ਉਸ ਦਾ ਭਰਾ ਵੀ ਆ ਜਾਂਦਾ ਹੈ ਅਤੇ ਫਿਰ ਉਹ ਉਸ ਨੂੰ ਸਾਰੀ ਗੱਲ ਦੱਸ ਦਿੰਦੀ ਹੈ ਕਿ ਹਾਂ, ਆਪਣੀ ਕੁੜੀ ਤਾਂ ਭਾਈ ਬਹੁਤ ਦੁਖੀ ਹੈ, ਉੱਦਣ ਵੀ ਉਸਨੇ ਲੁਕੋਇਆ ਸੀ ਅਤੇ ਉਸਨੇ ਕਿਹਾ ਸੀ ਸ਼ਾਇਦ ਕੋਈ ਸੁਧਾਰ ਆ ਜਾਵੇਗਾ, ਮੈਂ ਮੁੰਡੇ ਨੂੰ ਵੇਖ ਆ ਕੇ ਵੇਖਾਂਗੀ ਅਤੇ ਮੈਂ ਆ ਕੇ ਵੇਖਿਆ ਪਰ ਮੁੰਡੇ ਦੀ ਸਿਹਤ 'ਤੇ ਕੋਈ ਅਸਰ ਨਹੀਂ ਹੈਗਾ ਅਤੇ ਭਾਈ ਉਹ ਕੁੜੀ ਨੂੰ ਬੜਾ ਦੁਖੀ ਕਰਦੇ ਨੇ, ਤੁਸੀਂ ਜਾਓ ਅਤੇ ਕੁੜੀ ਲੈ ਆਓ, ਦੇਖ ਲਵਾਂਗੇ, ਖਰੇ ਸ਼ਾਂਤ ਹੋ ਹੀ ਜਾਏ, ਕੋਈ ਅਕਲ ਆ ਹੀ ਜਾਵੇ, ਨਾ ਆਈ ਤੇ ਫਿਰ ਦੇਖੀ ਜਾਵੇਗੀ, ਆਪਾਂ ਭਾਈ ਆਪਦੀ ਕੁੜੀ ਨੂੰ ਐਵੇਂ ਦੁਖੀ ਤਾਂ ਨਹੀਂ ਦੇਖ ਸਕਦੇ। ਇਸੇ ਤਰ੍ਹਾਂ ਹੀ ਫਿਰ ਰਾਜ ਕਹਿੰਦਾ ਹੈ ਕਿ ਮੈਂ ਉਸ ਲਈ ਇਹ ਜੁੱਤੀ ਲੈ ਕੇ ਆਇਆ ਸੀ, ਦੇਖ ਸੋਹਣੀ ਹੈ, ਮੈਨੂੰ ਕੀ ਪਤਾ ਸੀ ਕਿ ਮੇਰੀ ਭੈਣ ਨੂੰਹ ਵੀ ਦੁਖੀ ਹੋ ਗਈ, ਉਹ ਤਾਂ ਆਪਣੇ ਨਾਲੋਂ ਵੀ ਦੁਖੀ ਹੋ ਗਈ ਹੈ। ਇਸੇ ਤਰ੍ਹਾਂ ਇੱਥੇ ਐਂਡਿੰਗ ਹੋ ਜਾਂਦੀ। ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।